ਇਹ ਦੁਨੀਆ ਦੇ ਲਈ ਇੱਕ ਟੈਨਸ਼ਨ ਵਾਲੀ ਗੱਲ ਤਾਂ ਹੈ। ਜੇਕਰ ਆਪਾਂ ਹਾਂਗਕਾਂਗ ਦੀ ਗੱਲ ਕਰੀਏ ਤਾਂ ਉੱਥੇ ਇੱਕ ਵੀਕ ਦੇ ਵਿੱਚ 31 ਕਰੋਨਾ ਦੇ ਮਾਮਲੇ ਸਾਹਮਣੇ ਆਏ ਨੇ। ਉਹ ਵੀ ਕੋਈ ਨਾਰਮਲ ਕਰੋਨਾ ਦੇ ਮਾਮਲੇ ਹਾਂਗਕਾਂਗ ਦੇ ਅੰਦਰ ਨਹੀਂ ਆਏ। ਜਿੰਨੇ ਵੀ ਪੇਸ਼ੈਂਟ ਐਡਮਿਟ ਹੋਏ, ਉਹ ਬਹੁਤ ਜ਼ਿਆਦਾ ਸੀਰੀਅਸ ਸਨ। ਜਿਹੜਾ ਸਭ ਤੋਂ ਵੱਧ ਟੈਨਸ਼ਨ ਦਾ ਕਾਰਨ ਉਹ ਇਹ ਹੈ ਕਿ ਇੰਡੀਆ ਦੇ ਮੁੰਬਈ ਦੇ ਵਿੱਚ ਵੀ ਕਰੋਨਾ ਦੇ ਦੋ ਮਾਮਲੇ ਸਾਹਮਣੇ ਆ ਰਹੇ ਨੇ ਤੇ ਦੋਨੇ ਹੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਾਂਗਕਾਂਗ ਤਾਂ ਆਪਾਂ ਕਹਿ ਸਕਦੇ ਹਾਂ ਚਾਈਨਾ ਦਾ ਹੀ ਹੁਣ ਹਿੱਸਾ ਤਕਰੀਬਨ ਬਣ ਹੀ ਚੁੱਕਿਆ ਹੈ। ਕਰੋਨਾ ਦੇ ਜਿਹੜੇ ਅਲੱਗ-ਅਲੱਗ ਵੇਰੀਐਂਟ ਨੇ, ਜਿਵੇਂ ਕਿ ਡੈਲਟਾ ਵਗੈਰਾ, ਇਹ ਆਉਂਦੇ ਰਹੇ ਵਿੱਚ ਵਿੱਚ ਦੀ, ਜਿਵੇਂ ਕਰੋਨਾ ਮਹਾਮਾਰੀ ਲੰਘੀ ਸੀ, ਪਰ ਕਿਸ ਨੇ ਇੰਨਾ ਜ਼ਿਆਦਾ ਇਫੈਕਟ ਨਹੀਂ ਪਾਇਆ ਸੀ ਜਿੰਨਾ ਇਹ ਵਾਇਰਸ ਪਾ ਰਿਹਾ ਹੈ। ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੈਕਸੀਨੇਸ਼ਨ ਤੋਂ ਬਾਅਦ ਵੀ ਕੋਵਿਡ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆਏ ਨੇ। ਜਿਨ੍ਹਾਂ ਨੂੰ ਵੈਕਸੀਨ ਹੋਈ ਸੀ, ਉਹਨਾਂ ਨੂੰ ਵੀ ਫਿਰ ਤੋਂ ਕੋਵਿਡ ਹੋ ਗਿਆ ਸੀ। ਤੇ ਮੁੰਬਈ ਦੇ ਵਿੱਚ ਜਿਹੜੀਆਂ ਦੋ ਮੌਤਾਂ ਹੋਈਆਂ ਨੇ ਕੋਵਿਡ ਦੇ ਨਵੇਂ ਵੇਰੀਐਂਟ ਦੇ ਨਾਲ, ਉਹ ਮੁੰਬਈ ਦੇ ਪਰੇਲ ਇਲਾਕੇ ਦੇ ਵਿੱਚ BMC ਦੇ ਹਸਪੀਟਲ ਦੇ ਵਿੱਚ ਇੱਕ ਜਣੇ ਦੀ ਤਾਂ ਮੌਤ ਹੋਈ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ WhatsApp ਨੇ Jot TV official ਦਾ ਇੱਕ ਵੈਰੀਫਾਈਡ ਚੈਨਲ ਬਣਾ ਦਿੱਤਾ ਹੈ ਤੇ ਸਾਡੇ WhatsApp channel ਦਾ ਲਿੰਕ ਅਸੀਂ ਕਮੈਂਟ ਦੇ ਵਿੱਚ ਪਾ ਰਹੇ ਹਾਂ। ਉਸ ਚੈਨਲ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਓ, ਕਿਉਂਕਿ ਜੇਕਰ ਤੁਸੀਂ ਉਹ ਫੋਲੋ ਕਰਿਆ ਹੋਵੇਗਾ ਤਾਂ ਤੁਹਾਨੂੰ ਆਟੋਮੈਟਿਕਲੀ ਉਸ ਗਰੁੱਪ ਦੇ ਵਿੱਚ ਨਵੀਂ ਜਿਹੜੀ ਵੀਡੀਓ ਅਪਲੋਡ ਹੋਇਆ ਕਰੇਗੀ, ਤੁਹਾਨੂੰ ਮਿਲ ਜਾਇਆ ਕਰੇਗੀ। ਤੁਹਾਨੂੰ ਉਹ ਵੀਡੀਓ ਲੱਭਣੀ ਨਹੀਂ ਪਵੇਗੀ, ਨਾ Facebook ਤੇ ਨਾ YouTube ਤੇ। ਜ਼ਿਆਦਾ ਤੋਂ ਜ਼ਿਆਦਾ ਸਾਡੇ WhatsApp ਵਾਲੇ ਚੈਨਲ ਨੂੰ ਫੋਲੋ ਕਰੋ। ਹੁਣ ਆਪਾਂ ਵਾਪਸ ਆਉਂਦੇ ਹਾਂ ਵੀਡੀਓ ਦੇ ਉੱਪਰ। ਸਿੰਗਾਪੁਰ ਤੇ ਹਾਂਗਕਾਂਗ ਦੇ ਵਿੱਚ ਜਿਸ ਤਰ੍ਹਾਂ ਕਰੋਨਾ ਦੇ ਮਾਮਲੇ ਵੱਧ ਰਹੇ ਨੇ, ਉਸ ਨੂੰ ਦੇਖ ਕੇ ਸਾਨੂੰ ਵੀ ਕਈ ਤਰ੍ਹਾਂ ਦੇ ਕਮੈਂਟ ਮਿਲ ਰਹੇ ਨੇ ਆਪਣੇ ਦਰਸ਼ਕਾਂ ਦੇ ਵੱਲੋਂ, ਜਿਹੜੇ ਪੁੱਛਣਾ ਚਾਹੁੰਦੇ ਨੇ ਕਿ ਇਸ ਵਾਰ ਫਿਰ ਇਹ ਕਰੋਨਾ ਦੀ ਲਹਿਰ ਕੀ ਵੱਡੀ ਲਹਿਰ ਹੋਵੇਗੀ, ਲੋਕਡਾਊਨ ਲੱਗ ਸਕਦਾ ਹੈ, ਪਹਿਲਾਂ ਵਰਗੇ ਹਾਲਾਤ ਹੁਣ ਵੀ ਬਣ ਸਕਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਾਂਗੇ ਕਿ ਕੋਵਿਡ ਦੇ ਉੱਪਰ ਕੀ ਨਵੀਂ ਅਪਡੇਟ ਹੈ ਤੇ ਸਰਕਾਰ, ਇੰਡੀਆ ਦੀ ਸਰਕਾਰ ਇਸ ਦੇ ਉੱਪਰ ਕੀ ਕੀ ਐਕਸ਼ਨ ਲੈਣ ਜਾ ਰਹੀ ਹੈ। ਇਸ ਸਮੇਂ ਸਿੰਗਾਪੁਰ ਤੇ ਹਾਂਗਕਾਂਗ ਦੇ ਵਿੱਚ ਜਿਹੜਾ ਕੋਵਿਡ ਵਾਲਾ ਮਾਹੌਲ ਬਣਿਆ ਹੋਇਆ ਹੈ, ਉਹ ਕਿਸੇ ਵੀ ਹਿਸਾਬ ਦੇ ਨਾਲ ਸਹੀ ਤਾਂ ਬਿਲਕੁਲ ਵੀ ਨਹੀਂ ਲੱਗ ਰਿਹਾ। ਇਹ ਦੁਨੀਆ ਦੇ ਲਈ ਇੱਕ ਟੈਨਸ਼ਨ ਵਾਲੀ ਗੱਲ ਤਾਂ ਹੈ। ਜੇਕਰ ਆਪਾਂ ਹਾਂਗਕਾਂਗ ਦੀ ਗੱਲ ਕਰੀਏ ਤਾਂ ਉੱਥੇ ਇੱਕ ਵੀਕ ਦੇ ਵਿੱਚ 31 ਕਰੋਨਾ ਦੇ ਮਾਮਲੇ ਸਾਹਮਣੇ ਆਏ ਨੇ। ਉਹ ਵੀ ਕੋਈ ਨਾਰਮਲ ਕਰੋਨਾ ਦੇ ਮਾਮਲੇ ਹਾਂਗਕਾਂਗ ਦੇ ਅੰਦਰ ਨਹੀਂ ਆਏ। ਜਿੰਨੇ ਵੀ ਪੇਸ਼ੈਂਟ ਐਡਮਿਟ ਹੋਏ, ਉਹ ਬਹੁਤ ਜ਼ਿਆਦਾ ਸੀਰੀਅਸ ਸਨ। ਕੋਵਿਡ ਦੇ ਦੌਰਾਨ ਆਪਾਂ ਇੰਡੀਆ ਦੇ ਵਿੱਚ ਵੀ ਦੇਖਿਆ ਹੈ ਤੇ ਪੂਰੀ ਦੁਨੀਆ ਦੇ ਵਿੱਚ ਵੀ ਦੇਖਿਆ ਹੈ ਕਿ ਕਿੰਨੇ ਲੋਕਾਂ ਨੇ ਆਪਣੀਆਂ ਜਾਨਾਂ ਗਵਾਈਆਂ ਸਨ। ਜਿਹੜਾ ਸਭ ਤੋਂ ਵੱਧ ਟੈਨਸ਼ਨ ਦਾ ਕਾਰਨ ਉਹ ਇਹ ਹੈ ਕਿ ਇੰਡੀਆ ਦੇ ਮੁੰਬਈ ਦੇ ਵਿੱਚ ਵੀ ਕਰੋਨਾ ਦੇ ਦੋ ਮਾਮਲੇ ਸਾਹਮਣੇ ਆ ਰਹੇ ਨੇ ਤੇ ਦੋਨੇ ਹੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਜਿੱਦਾਂ ਦੀ ਸਿਚੁਏਸ਼ਨ ਬਣੀ ਹੈ, ਉਸ ਹਿਸਾਬ ਦੇ ਨਾਲ ਇੰਡੀਆ ਦੇ ਹੈਲਥ ਕੇਅਰ ਸਿਸਟਮ ਨੂੰ ਬਹੁਤ ਜ਼ਿਆਦਾ ਅਲਰਟ ਰਹਿਣ ਦੀ ਲੋੜ ਬਣ ਗਈ ਹੈ। ਪਿਛਲੀ ਵਾਰ ਜਿਹੜਾ COVID-19 ਆਇਆ ਸੀ, ਉਹ ਚਾਈਨਾ ਦੇ ਵਿੱਚੋਂ ਸ਼ੁਰੂ ਹੋਇਆ ਸੀ, ਉੱਥੋਂ ਹੀ ਸਾਰੀ ਦੁਨੀਆ ਦੇ ਵਿੱਚ ਫੈਲਿਆ ਸੀ। ਇਸ ਵਾਰ ਜਿਹੜਾ ਕਰੋਨਾ ਦਾ ਇਹ ਨਵਾਂ ਵੇਰੀਐਂਟ ਆਇਆ ਹੈ, ਉਹ ਸਟਾਰਟ ਹੋਇਆ ਹੈ ਜੀ ਹਾਂਗਕਾਂਗ ਅਤੇ ਸਿੰਗਾਪੁਰ ਦੇ ਵਿੱਚੋਂ। ਹਾਂਗਕਾਂਗ ਤਾਂ ਆਪਾਂ ਕਹਿ ਸਕਦੇ ਹਾਂ ਚਾਈਨਾ ਦਾ ਹੀ ਹੁਣ ਹਿੱਸਾ ਤਕਰੀਬਨ ਬਣ ਹੀ ਚੁੱਕਿਆ ਹੈ। ਕਰੋਨਾ ਦੇ ਜਿਹੜੇ ਅਲੱਗ-ਅਲੱਗ ਵੇਰੀਐਂਟ ਨੇ, ਜਿਵੇਂ ਕਿ ਡੈਲਟਾ ਵਗੈਰਾ, ਇਹ ਆਉਂਦੇ ਰਹੇ ਵਿੱਚ ਵਿੱਚ ਦੀ, ਜਿਵੇਂ ਕਰੋਨਾ ਮਹਾਮਾਰੀ ਲੰਘੀ ਸੀ, ਪਰ ਕਿਸ ਨੇ ਇੰਨਾ ਜ਼ਿਆਦਾ ਇਫੈਕਟ ਨਹੀਂ ਪਾਇਆ ਸੀ ਜਿੰਨਾ ਇਹ ਵਾਇਰਸ ਪਾ ਰਿਹਾ ਹੈ। ਇਸ ਵਾਰ ਡਰ ਦੀ ਗੱਲ ਇਹ ਵੀ ਹੈ ਕਿ ਜਿਹੜਾ ਇਹ ਇਸ ਵਾਰ ਵਾਲਾ ਕੋਵਿਡ ਹੈ, ਇਹ ਬਹੁਤ ਜਲਦੀ ਫੈਲ ਰਿਹਾ ਹੈ। ਪਿਛਲੇ ਸਾਰੇ ਵੇਰੀਐਂਟ ਦੇ ਨਾਲੋਂ ਹੀ ਇਹ ਬਹੁਤ ਤੇਜ਼ੀ ਦੇ ਨਾਲ ਫੈਲ ਰਿਹਾ ਹੈ ਹਾਂਗਕਾਂਗ ਦੇ ਵਿੱਚ ਅਤੇ ਸਿੰਗਾਪੁਰ ਦੇ ਵਿੱਚ। ਇੰਡੀਅਨ ਬਾਲੀਵੁੱਡ ਐਕਟਰ ਸ਼ਿਲਪਾ ਨੇ ਵੀ ਆਪਣੇ ਟਵਿੱਟਰ ਜਾਂ ਕਿ ਐਕਸ ਦੇ ਉੱਪਰ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਨਵੇਂ ਵੇਰੀਐਂਟ ਵਾਲਾ ਕਰੋਨਾ ਮੈਨੂੰ ਹੋ ਚੁੱਕਿਆ ਹੈ, ਜੇਕਰ ਕੋਈ ਪਿਛਲੇ ਸਮੇਂ ਦੌਰਾਨ ਮੇਰੇ ਸੰਪਰਕ ਦੇ ਵਿੱਚ ਆਇਆ ਹੈ ਤਾਂ ਉਹ ਆਪਣਾ ਚੈੱਕਅਪ ਕਰਵਾ ਲਵੇ। ਲੋਕਾਂ ਦੇ ਮਨਾਂ ਦੇ ਵਿੱਚ ਹੁਣ ਇਹ ਵੀ ਸਵਾਲ ਆ ਰਹੇ ਨੇ ਕਿ ਅਸੀਂ ਕਰੋਨਾ ਦੀਆਂ ਸਾਰੀਆਂ ਵੈਕਸੀਨ ਲਈਆਂ ਹੋਈਆਂ ਨੇ, ਕੀ ਅਸੀਂ ਸੇਫ ਹਾਂ, ਸਾਨੂੰ ਕਰੋਨਾ ਇਸ ਦੇ ਨਾਲ ਨਹੀਂ ਹੋਵੇਗਾ, ਜਿਹੜਾ ਇਹ ਨਵਾਂ ਵੇਰੀਐਂਟ ਆਇਆ ਉਹ ਸਾਡੇ ਉੱਪਰ ਅਟੈਕ ਨਹੀਂ ਕਰੇਗਾ? ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੈਕਸੀਨੇਸ਼ਨ ਤੋਂ ਬਾਅਦ ਵੀ ਕੋਵਿਡ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆਏ ਨੇ। ਜਿਨ੍ਹਾਂ ਨੂੰ ਵੈਕਸੀਨ ਹੋਈ ਸੀ, ਉਹਨਾਂ ਨੂੰ ਵੀ ਫਿਰ ਤੋਂ ਕੋਵਿਡ ਹੋ ਗਿਆ ਸੀ। ਹਾਲਾਂਕਿ ਕਿਹਾ ਤਾਂ ਇਹੀ ਗਿਆ ਸੀ ਕਿ ਜਿਨ੍ਹਾਂ ਨੂੰ ਵੈਕਸੀਨੇਸ਼ਨ ਲੱਗ ਜਾਵੇਗੀ, ਉਹਨਾਂ ਨੂੰ ਕੋਵਿਡ ਦਾ ਖਤਰਾ ਨਹੀਂ ਹੋਵੇਗਾ, ਪਰ ਫਿਰ ਵੀ ਕਈ ਤਰ੍ਹਾਂ ਦੇ ਕੇਸ ਸਾਹਮਣੇ ਆਏ ਸਨ ਵੈਕਸੀਨੇਸ਼ਨ ਤੋਂ ਬਾਅਦ ਵੀ ਜਿਨ੍ਹਾਂ ਨੂੰ ਕੋਵਿਡ ਹੋ ਗਿਆ ਸੀ। ਤੇ ਮੁੰਬਈ ਦੇ ਵਿੱਚ ਜਿਹੜੀਆਂ ਦੋ ਮੌਤਾਂ ਹੋਈਆਂ ਨੇ ਕੋਵਿਡ ਦੇ ਨਵੇਂ ਵੇਰੀਐਂਟ ਦੇ ਨਾਲ, ਉਹ ਮੁੰਬਈ ਦੇ ਪਰੇਲ ਇਲਾਕੇ ਦੇ ਵਿੱਚ BMC ਦੇ ਹਸਪੀਟਲ ਦੇ ਵਿੱਚ ਇੱਕ ਜਣੇ ਦੀ ਤਾਂ ਮੌਤ ਹੋਈ ਹੈ। ਇਹ ਇੱਕ 14 ਸਾਲ ਦੀ ਲੜਕੀ ਸੀ, ਜਿਸ ਨੂੰ ਪਹਿਲਾਂ ਤੋਂ ਹੀ ਕਿਡਨੀ ਦੀ ਇੱਕ ਸੀਰੀਅਸ ਪ੍ਰੋਬਲਮ ਸੀ। ਇਹ ਕਰੋਨਾ ਦੇ ਨਵੇਂ ਵੇਰੀਐਂਟ ਦੇ ਨਾਲ ਮਰ ਗਈ ਹੈ। ਤੇ ਜਿਹੜੀ ਦੂਸਰੀ ਮੌਤ ਹੋਈ ਹੈ ਇੰਡੀਆ ਦੇ ਵਿੱਚ ਕੋਵਿਡ ਦੇ ਨਵੇਂ ਵੇਰੀਐਂਟ ਦੇ ਨਾਲ, ਉਹ ਵੀ ਇੱਕ 59 ਸਾਲਾਂ ਦੀ ਔਰਤ ਸੀ ਤੇ ਉਸ ਨੂੰ ਵੀ ਕੈਂਸਰ ਸੀ। ਇਹ ਦੋ ਮੌਤਾਂ ਹੋਈਆਂ ਨੇ ਇੰਡੀਆ ਦੇ ਅੰਦਰ ਕੋਵਿਡ ਦੇ ਨਵੇਂ ਵੇਰੀਐਂਟ ਦੇ ਨਾਲ, ਪਰ ਇਹ ਦੋਨੇ ਜਣੇ ਹੀ ਪਹਿਲਾਂ ਤੋਂ ਭਿਆਨਕ ਬਿਮਾਰੀਆਂ ਦੇ ਨਾਲ ਗ੍ਰਸਤ ਸਨ। ਸਿੰਗਾਪੁਰ ਦੇ ਵਿੱਚ 28% ਵਾਧਾ ਹੋਇਆ ਹੈ ਕੋਵਿਡ-19 ਦੇ ਮਾਮਲਿਆਂ ਦੇ ਵਿੱਚ ਹਾਲ ਹੀ ਦੇ ਟਾਈਮ 'ਚ। ਸਿੰਗਾਪੁਰ ਦੇ ਵਿੱਚ ਇੱਕ ਵੀਕ ਦੇ ਅੰਦਰ ਹੀ 14,000 ਦੇ ਨੇੜੇ ਤੇੜੇ ਨਵੇਂ ਕੋਵਿਡ ਦੇ ਮਰੀਜ਼ ਆ ਚੁੱਕੇ ਨੇ ਜਾਂ ਕੀ ਆਇਡੈਂਟੀਫਾਈ ਹੋ ਚੁੱਕੇ ਨੇ, ਤੇ ਇਹਨਾਂ ਦੇ ਵਿੱਚੋਂ 133 ਲੋਕਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਨਾ ਪੈ ਗਿਆ, ਕਿਉਂਕਿ ਉਹ ਬਹੁਤ ਜ਼ਿਆਦਾ ਸੀਰੀਅਸ ਕੰਡੀਸ਼ਨ ਦੇ ਵਿੱਚ ਸਨ। ਕਰੋਨਾ ਦਾ ਜਿਹੜਾ ਇਹ ਨਵਾਂ ਵੇਰੀਐਂਟ ਹੈ, ਇਸ ਨੂੰ JN1 ਕਿਹਾ ਜਾਂਦਾ ਹੈ। ਇਸ ਦੇ ਵਿੱਚ ਦੋ ਅੱਗੇ ਹੋਰ ਵੇਰੀਐਂਟ ਨੇ ਕਰੋਨਾ ਦੇ ਇਸ ਵਾਰ ਵਾਲੇ ਦੇ। ਹਾਂਗਕਾਂਗ ਦੇ ਵਿੱਚ ਕਰੋਨਾ ਦੇ ਨਵੇਂ ਵੇਰੀਐਂਟ ਦੇ ਨਾਲ 31 ਲੋਕਾਂ ਦੀ ਮੌਤ ਅੱਜ ਤੱਕ ਹੋ ਚੁੱਕੀ ਹੈ, ਜਦੋਂ ਤੱਕ ਮੈਂ ਵੀਡੀਓ ਰਿਕਾਰਡ ਕਰ ਰਿਹਾ ਹਾਂ। ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕਰੋਨਾ ਦੇ ਜਿੰਨੇ ਵੀ ਵੇਰੀਐਂਟ ਆਏ ਡੈਲਟਾ ਮਾਡਲ ਤੋਂ ਬਾਅਦ, ਉਹ ਕੋਈ ਇੰਨੇ ਜ਼ਿਆਦਾ ਖਤਰਨਾਕ ਨਹੀਂ ਸਨ, ਉਹਨਾਂ ਦੇ ਨਾਲ ਇੰਨੀਆਂ ਮੌਤਾਂ ਨਹੀਂ ਹੋਈਆਂ ਸੀ ਜਿੰਨੀਆਂ ਇਸ ਵਾਰ ਹੋ ਰਹੀਆਂ ਨੇ। ਤੇ ਹਾਂਗਕਾਂਗ ਕੋਈ ਬਹੁਤ ਵੱਡਾ ਦੇਸ਼ ਤਾਂ ਨਹੀਂ ਹੈ, ਇੱਕ ਛੋਟਾ ਜਿਹਾ ਟਾਪੂ ਹੈ, ਤੇ ਉਸ ਦੇ ਉੱਪਰ ਜੇਕਰ 31 ਲੋਕ ਮਰ ਸਕਦੇ ਨੇ, ਤੁਸੀਂ ਆਪ ਦੇਖੋ ਕਿ ਹਾਲਤ ਕਿੰਨੀ ਜ਼ਿਆਦਾ ਮਾੜੀ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੰਡੀਆ ਦੇ ਵਿੱਚ ਵੀ ਦੋ ਮੌਤਾਂ ਹੋਈਆਂ ਨੇ, ਪਰ ਉਹ ਪਹਿਲਾਂ ਤੋਂ ਹੀ ਗੰਭੀਰ ਬਿਮਾਰੀਆਂ ਦੇ ਨਾਲ ਪੀੜਤ ਸਨ। ਪਰ ਇੱਥੋਂ ਸਾਨੂੰ ਡਰਨ ਦੀ ਇਹ ਗੱਲ ਹੈ ਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਗੰਭੀਰ ਬਿਮਾਰੀਆਂ ਪਹਿਲਾਂ ਤੋਂ ਹੀ ਨੇ, ਜਿਵੇਂ ਕਿ ਸ਼ੂਗਰ ਦੀ ਬਿਮਾਰੀ ਹੋ ਗਈ, ਡਾਇਬਟਿਕ ਹੋ ਗਈ, ਕੈਂਸਰ ਪੀੜਤ ਹੋ ਗਏ, ਕਿਸੇ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈ, ਕਿਸੇ ਨੂੰ ਭਿਆਨਕ ਤੋਂ ਭਿਆਨਕ ਕੋਈ ਹੋਰ ਬਿਮਾਰੀ ਹੈ। ਇਸ ਕਾਰਨ ਇੰਡੀਆ ਦੇ ਸਿਹਤ ਸਿਸਟਮ ਨੂੰ ਵੀ ਡਰਨ ਦੀ ਲੋੜ ਹੈ ਤੇ ਥੋੜਾ ਐਕਟਿਵ ਰਹਿਣ ਦੀ ਲੋੜ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਵੀ ਛੋਟੇ ਬੱਚੇ ਨੇ ਜਾਂ ਫਿਰ ਬਜ਼ੁਰਗ ਨੇ ਜਿਹੜੇ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਪੀੜਤ ਨੇ, ਤਾਂ ਤੁਹਾਨੂੰ ਭੀੜ ਭਾੜ ਵਾਲੀ ਜਗ੍ਹਾ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਜਾਂ ਫਿਰ ਮਾਸਕ ਲਗਾਉਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਹਾਲਾਂਕਿ ਹਜੇ ਤੱਕ ਇੰਡੀਆ ਦੇ ਵਿੱਚ ਕੋਈ ਘਬਰਾਉਣ ਵਾਲੀ ਸਿਚੁਏਸ਼ਨ ਤਾਂ ਨਹੀਂ ਬਣੀ, ਪਰ ਸਾਨੂੰ ਸਾਰਿਆਂ ਨੂੰ ਅਲਰਟ ਰਹਿਣ ਦੀ ਲੋੜ ਹੈ। ਕਰੋਨਾ ਨੂੰ ਲੈ ਕੇ ਹੁਣ ਤੁਸੀਂ ਥੋੜੇ ਜਿਹੇ ਅਵੇਅਰ ਜ਼ਰੂਰ ਰਹੋ, ਕਿਉਂਕਿ ਕਰੋਨਾ ਫਿਰ ਤੋਂ ਵਾਪਸ ਆ ਰਿਹਾ ਹੈ, ਤੇ ਨਾ ਹੀ ਕੋਈ ਇੰਨੇ ਜ਼ਿਆਦਾ ਡਰਨ ਦੀ ਲੋੜ ਹੈ ਕਿ ਕਰੋਨਾ ਆ ਰਿਹਾ ਹੈ ਜਾਂ ਜੇ ਅਜਿਹੀ ਵੀ ਕੋਈ ਹਾਹਾਕਾਰ ਨਹੀਂ ਮੱਚੀ। ਪ੍ਰੀਕਾਸ਼ਨ ਲੈਣੀ ਸ਼ੁਰੂ ਕਰ ਦਿਓ, ਮਾਸਕ ਲਗਾਉਣਾ ਸ਼ੁਰੂ ਕਰ ਦਿਓ, ਸੈਨੀਟਾਈਜ਼ ਵਗੈਰਾ ਵਰਤਣਾ ਸ਼ੁਰੂ ਕਰ ਦਿਓ ਤੇ ਭੀੜ ਭਾੜ ਵਾਲੀਆਂ ਜਗ੍ਹਾ ਜਾਣ ਤੋਂ ਥੋੜਾ ਜਿਹਾ ਪਰਹੇਜ਼ ਰੱਖਣਾ ਸ਼ੁਰੂ ਕਰ ਦਿਓ, ਜਿੰਨਾ ਟਾਈਮ ਇਹ ਸਾਰਾ ਮਸਲਾ ਠੰਡਾ ਨਹੀਂ ਹੋ ਜਾਂਦਾ। ਇਹ ਸੀ ਜੀ ਕੋਵਿਡ ਦੇ ਉੱਪਰ ਸਾਡੀ ਨਵੀਂ ਅਪਡੇਟ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਲੋਕਡਾਊਨ ਲੱਗੇਗਾ ਜਾਂ ਪਹਿਲਾਂ ਵਰਗੇ ਹਾਲਾਤ ਹੋਣਗੇ ਜਾਂ ਨਹੀਂ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।